ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। Manpuri Dairy Farm ਕਠਿਆਲਾ ਦੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਮੱਝ ਜੋ ਬਿਲਕੁਲ ਤਾਜ਼ੀ ਸੂਈ ਵਿਖਾਉਂਦੇ ਆ, ਬਿਲਕੁਲ 2-4 ਦਿਨ ਸੂਈ ਨੂੰ ਹੋ ਗਏ ਆ। ਕਰਦੇ ਆ ਵੀਰ ਨਾਲ ਇਹਦੇ ਬਾਰੇ ਗੱਲਬਾਤ ਥੋੜੀ ਬਹੁਤੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਵਧੀਆ ਵਧੀਆ, ਹੋਰ ਸੁਣਾਓ?
ਵਧੀਆ ਵਧੀਆ। ਮੱਝ ਲੈਣ ਦੀ ਜੇ?
ਹਾਂਜੀ।
ਮੱਝ ਬਹੁਤ ਸ਼ਾਨਦਾਰ ਆ, ਦੁੱਧ ਵਾਲੀ ਆ, ਪਤਲੀ ਚਮੜੀ ਦੀ ਆ।
10-12 ਲੀਟਰ ਕੱਢੇਗੀ ਦੁੱਧ ਹੁਣ।
ਅੱਛਾ, ਇਸ ਟਾਈਮ ਤੇ ਕਿੰਨਾ ਤਿਆਰ ਜੀ ਇਸ ਵੇਲੇ?
ਇਹ 12 ਲੀਟਰ ਤਿਆਰ ਆ।
12 ਲੀਟਰ ਵੀਰ ਦੱਸਦਾ ਤਿਆਰ ਆ ਦੁੱਧ, 13-14 ਲੀਟਰ ਤੱਕ ਜਾਏਗੀ ਇਹਦੀ ਕਪੈਸਿਟੀ। ਥੋੜੀ ਜਿਹੀ ਖੋਲੋ ਹਾਂ, ਵਿਖਾਓ ਵੀਰ ਜੀ ਤੋਰ ਕੇ। ਸਿੰਗ ਦੀ ਥੋੜੀ ਜਿਹੀ ਖੁੱਲੀ ਆ, ਪਤਲੇ ਚੰਮ ਦੀ ਮੱਝ ਆ ਗਈ ਜੇ। ਥਣ ਵੇਖੋ, ਬਹੁਤ ਕਮਾਲ ਦਾ ਲੱਗਾ, ਨੋਕ ਵਾਲਾ ਥਣ ਜੇ ਕੱਲਾ ਕੱਲਾ। ਕੱਦ ਕਾਠ ਦੀ ਚੰਗੀ ਆ ਮੈਂਹ, ਤਾਜ਼ੀ ਸੂਈ ਜੇ। ਬਾਕੀ ਮੈਂਹ ਦੁੱਧ ਵਾਲੀ ਆ ਵੀਰ ਜੀ। ਬੱਚਾ ਤੁਹਾਨੂੰ ਦਿਖਾ ਦਿੰਦਾ ਆ, ਬਿਲਕੁਲ ਤਾਜ਼ੀ ਸੂਈ ਮੈਂਹ। ਹਾਂਜੀ ਵੀਰ ਜੀ, ਮਗਰ ਜੀ ਕੱਟਾ ਆ ਗਿਆ ਕਿ ਕੱਟੀ ਜੇ?
ਕੱਟਾ ਜੇ।
ਕੱਟਾ ਜੇ ਮਗਰ, ਸੂਈ ਨੂੰ ਹੋ ਗਏ 5-6 ਦਿਨ ਵੀਰ ਜੀ।
ਹਾਂਜੀ।
ਦੱਸੋ ਫਿਰ ਕੀ ਰੱਖਿਆ ਰੇਟ ਦਾ ਵੀਰ ਜੀ?
75,000 ਰੁਪਇਆ।
ਨਹੀਂ, 75,000 ਨਾ ਕਰੋ, 75,000 ਥੋੜਾ ਜ਼ਿਆਦਾ ਜੇ। ਆਪਾਂ ਰੇਟ ਨਾਰਮਲ ਹੀ ਕਰੀਏ। ਮੈਂ ਮੰਨੇ ਤੁਹਾਡੀ ਬਿਲਕੁਲ ਦੁੱਧ ਵਾਲੀ ਆ, 75,000 ਵਾਲੀ ਆ, ਪਰ ਵੀਰ ਕਿਸੇ ਨੂੰ ਥੋੜੀ ਨਾਰਮਲ ਰੇਟ ਤੇ ਜਾਏ, ਚੰਗੀ ਗੱਲ ਜੇ। ਜਾਇਜ਼ ਕਰੀਏ ਵੀਰ ਜੀ।
ਕੋਈ ਨਹੀਂ, ਮਾਨ ਕਰ ਦਾਂਗੇ, 70,000 ਦੀ ਲੈ ਜਾਓ।
70,000 ਦੀ ਲਓ ਜੀ, ਬਿਲਕੁਲ ਜਾਇਜ਼ ਵੀਰ ਨੇ ਕਹਿਤਾ ਜੇ। 70,000 ਦੀ ਵੀਰ ਕਹਿੰਦਾ ਦੇ ਦਾਂਗੇ। ਥੋੜਾ ਬਹੁਤਾ ਵੀਰ ਜੀ ਹੋਰ ਮਾਣ ਤਾਣ ਆਏਗੇ ਤਾਂ ਹੋ ਜਾਏਗਾ, ਆਏਗੇ ਤਾਂ ਹੋਰ ਮਾਣ ਤਾਣ ਹੋਏਗਾ। ਹੋਰ ਵੀਰ ਕਹਿੰਦਾ ਖੁੱਲਾ ਮਾਣ ਤਾਣ ਛੋਟ ਛਾਟ ਕਰਾਂਗੇ। ਬਾਕੀ ਵੀਰ ਇੱਥੇ ਪਹੁੰਚ ਕੇ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਖੜੋ ਵੀਰ ਜੀ। ਇੱਕ ਐਡਰੈਸ ਦੱਸ ਦਿਓ ਆਪਣਾ ਵੀਰ ਜੀ।
ਪਿੰਡ ਖਟਿਆਲਾ।
ਹਾਂਜੀ।
ਨਾਂ ਗੁਰਦੇਵ ਸਿੰਘ।
ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੇ। ਫੋਨ ਨੰਬਰ 9855476701। ਫਿਰ ਇੱਕ ਐਡਰੈਸ ਨੋਟ ਕਰ ਲਓ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ, ਫੋਨ ਨੰਬਰ 9855476701 ਵੀਰ ਜੀ। ਵੀਡੀਓ ਨੂੰ ਵੇਖਣ ਦਾ ਬਹੁਤ ਬਹੁਤ ਧੰਨਵਾਦ ਵੀਰ ਜੀ।